ਤੇ ਫਿਰ ਉਹ ਜਦੋਂ ਭਗਤ ਪੂਰਨ ਸਿੰਘ ਜੀ ਕੋਲ ਗਏ ਤੇ ਉਹ ਕਹਿੰਦੇ, ਉਹਨਾਂ ਨੂੰ ਸਾਰੀ ਪਿਤਾ ਜੀ ਨੇ ਗੱਲ ਦੱਸੀ ਵੀ ਮੈਂ ਬੱਚੇ ਨੂੰ ਇਦਾਂ ਕੀਰਤਨੀਆ ਬਣਾਉਣਾ ਚਾਹੁੰਦਾ ਤੇ ਤੁਸੀਂ ਵੀ ਆਸ਼ੀਰਵਾਦ ਦਿਓ ਤੇ ਤੁਸੀਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਮੇਰੇ ਨਾਲ ਚੱਲੋ ਵੀ ਮੈਨੂੰ ਤਾਂ ਵਾਕਫੀਅਤ ਨਹੀਂ। ਹਾਂਜੀ, ਤੇ ਭਗਤ ਪੂਰਨ ਸਿੰਘ ਜੀ ਕਹਿੰਦੇ ਚਲੋ ਨਾਲ, ਮੈਨੂੰ ਟਾਂਗੇ ਤੇ ਬਿਠਾ ਲਿਆ ਤੇ ਨਾਲ ਆਪ ਬਹਿ ਕੇ ਪਿਤਾ ਜੀ ਬੱਸ ਰਸਤੇ ਜਾਂਦੇ ਜਾਂਦਿਆਂ ਨਾਲ ਉਤਰ ਉਤਰ ਕੇ ਕਿੱਲ ਚੁੱਕੀ ਜਾਣ, ਕੋਈ ਸੜਕ ਤੇ ਗੰਦ ਪਿਆ ਉਹ ਚੁੱਕੀ ਜਾਣ, ਨਾਲ ਮੈਨੂੰ ਕਹਿਣ ਤੂੰ ਵੀ ਚੁੱਕ ਕਾਕਾ, ਤੂੰ ਵੀ ਚੁੱਕ ਆਹ ਸਮਾਨ, ਆਹ ਕਾਗਜ਼ ਚੁੱਕ, ਆਹ ਸਮਾਨ ਚੁੱਕ, ਕੇਲੇ ਦੇ ਛਿੱਲੜ ਚੁੱਕ, ਕਿਸੇ ਦਾ ਪੈਰ ਸਲਿੱਪ ਕਰ ਜਾਏਗਾ, ਕੋਈ ਗਰੀਬ ਦਾ ਸਾਈਕਲ ਪੈਂਚਰ ਹੋ ਜੂ, ਰਿਕਸ਼ਾ ਪੈਂਚਰ ਹੋ ਜਾਏਗਾ ਕਿਸੇ ਦਾ। ਏਦਾਂ ਕਰਦਿਆਂ ਕਰਦਿਆਂ ਅਸੀਂ 2-2.5 ਘੰਟੇ 'ਚ ਉੱਥੇ, 3 ਘੰਟੇ 'ਚ ਪਹੁੰਚੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ। ਜਦੋਂ ਉੱਥੇ ਆ ਕੇ ਪਤਾ ਲੱਗਾ, ਪ੍ਰਿੰਸੀਪਲ ਸਾਹਿਬ ਦੇ ਅੰਦਰ ਹੀ ਕੋਠੀ ਸੀ, ਪ੍ਰਿੰਸੀਪਲ ਪ੍ਰਕਾਸ਼ ਸਿੰਘ ਜੀ, ਵੀ ਬਾਹਰ ਸੇਵਾਦਾਰ ਨੇ ਜਾ ਕੇ ਦੱਸਿਆ ਬਾਹਰ ਭਗਤ ਪੂਰਨ ਸਿੰਘ ਜੀ ਆਏ ਆ। ਤੇ ਪ੍ਰਿੰਸੀਪਲ ਸਾਹਿਬ ਦੌੜੇ ਆਏ ਵੀ ਅੱਛਾ ਇਹ ਹੈ। ਤੇ ਆ ਕੇ ਚਲੋ ਉਹ ਮੈਨੂੰ ਅੰਦਰ ਲੈ ਗਏ, ਕਹਿੰਦੇ ਭਗਤ ਜੀ ਮੈਨੂੰ ਹੁਕਮ ਕਰਦੇ, ਮੈਂ ਆ ਜਾਂਦਾ ਤੁਹਾਡੇ ਕੋਲ। ਤੇ ਉਹ ਕਹਿੰਦੇ ਮੈਂ ਤੇਰੇ ਕੋਲ ਬੱਚਾ ਲੈ ਕੇ ਆਇਆ ਹਾਂ, ਇਹ ਸਾਡੇ ਮਿੱਤਰ ਨੇ ਗਿਆਨੀ ਸਤਨਾਮ ਸਿੰਘ ਜੀ, ਇਹਨਾਂ ਦਾ ਇਹ ਬੱਚਾ ਹੈ ਤੇ ਇਹਨੂੰ ਗੁਰੂ ਰਾਮਦਾਸ ਜੀ ਦਾ ਕੀਰਤਨੀਆ ਬਣਾਉਣਾ ਆਪਾਂ।
ਇਹ ਬਚਨ ਭਗਤ ਪੂਰਨ ਸਿੰਘ ਦੇ ਹੋਏ ਵੀ ਗੁਰੂ ਰਾਮਦਾਸ ਮਹਾਰਾਜ ਦੇ ਕੀਰਤਨੀਏ ਬਣਾਉਣਾ।
ਪਿਤਾ ਜੀ ਨੇ ਤਾਂ ਵੈਸੇ ਹੀ ਕਹਿਣਾ ਵੀ ਆਪਾਂ ਕੀਰਤਨ ਸਿਖਾਣਾ ਇਹਨੂੰ। ਤੇ ਉਹਨਾਂ ਨੇ ਹੋਰ ਬਖਸ਼ਿਸ਼ ਕਰਤੀ, ਉਹ ਕਹਿੰਦੇ ਗੁਰੂ ਰਾਮਦਾਸ ਜੀ ਦਾ ਕੀਰਤਨੀਆ ਬਣਾਉਣਾ ਇਹਨੂੰ, ਇਹ ਬੱਚੇ ਨੂੰ। ਇਹ
ਅਸੀਂ ਇਹ ਕਹਿ ਸਕਦੇ ਹਾਂ ਵੀ ਤੁਹਾਡੇ ਉੱਤੇ ਹੱਥ ਭਗਤ ਪੂਰਨ ਸਿੰਘ ਜੀ ਦਾ।